ਬਹੁਤ ਨੇ।
ਮਦਰ ਫਿਰ ਕਿਵੇਂ ਦੇਖ ਰਹੇ ਨੇ Dev Kharoud ਨੂੰ? ਮਾਵਾਂ ਨੂੰ ਤਾਂ ਐਂ ਹੀ ਲੱਗਦਾ ਕਮਜ਼ੋਰ ਹੋ ਗਿਆ।
ਜਦੋਂ ਮੇਰਾ ਫੇਸ ਮੋਟਾ ਹੁੰਦਾ, "ਮੁੰਡਿਆ ਤੂੰ ਦਾ/ਰੂ ਪੀਣ ਲੱਗ ਗਿਆ, ਤੇਰਾ ਮੂੰਹ ਮੋਟਾ ਹੋ ਗਿਆ।"
ਅੱਛਾ।
ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਮੈਂ ਫਿਲਮਾਂ ਚ ਆਉਣਾ ਜਾਂ ਕੁਛ, ਜਮਾਂ ਫਰਕ ਨਹੀਂ ਪੈਂਦਾ ਉਹਨਾਂ ਨੂੰ।
ਬਿਲਕੁਲ ਨਹੀਂ ਪੈਂਦਾ?
ਪੈਂਦਾ ਹੀ ਨਹੀਂ ਉਹਨਾਂ ਨੂੰ, ਜਮਾਂ ਨਹੀਂ ਪੈਂਦਾ ਉਹਨਾਂ ਨੂੰ। ਮੈਂ ਉਹਨਾਂ ਨੂੰ ਥੋੜ੍ਹਾ ਜਿਹਾ ਕਹਿੰਦਾ ਹੁੰਦਾ ਕਈ ਵਾਰ, ਉਹ ਮੈਂ ਕਿਹਾ ਥੋੜ੍ਹਾ ਬਹੁਤਾ ਸੋਚ ਲਓ, ਮੇਰਾ ਬਾਹਰ ਅੰਦਰ ਨਾਮ ਹੈਗਾ ਮਾੜਾ ਮੋਟਾ।
ਅੱਛਾ। ਹਾਂ।
ਮਦਰ ਮੇਰੇ ਆਲਵੇਜ਼, ਉਹਨਾਂ ਨੂੰ ਕੋਈ ਜ਼ਿਆਦਾ ਪਤਾ ਨਹੀਂ ਹੈਗਾ ਫਿਲਮਾਂ ਬਾਰੇ।
ਹੂੰ।
ਮੈਂ ਐਵੇਂ ਤੁਹਾਨੂੰ ਕਹਿ ਕਿ ਉਹ ਮੈਨੂੰ ਦੇਖਦੇ ਨੇ, ਹਾਂ ਉਹ ਸਰੀਰਕ ਤੌਰ ਤੇ ਮੈਨੂੰ, ਹਾਂ ਇਹ ਉਹਨਾਂ ਨੂੰ ਪਤਾ ਲੱਗ ਜਾਂਦਾ।
ਨਹੀਂ, ਪਰ ਸਰੀਰਕ ਤੌਰ ਤੇ ਤਾਂ ਦੇਖਦੇ ਨੇ ਕਿ ਕਮਜ਼ੋਰ ਹੋ ਗਿਆ। ਹਾਂ, ਮਾਵਾਂ ਨੂੰ ਤਾਂ ਐਂ ਹੀ ਲੱਗਦਾ ਕਮਜ਼ੋਰ ਹੋ ਗਿਆ।
ਜਦੋਂ ਮੇਰਾ ਫੇਸ ਮੋਟਾ ਹੁੰਦਾ, "ਮੁੰਡਿਆ ਤੂੰ ਦਾ/ਰੂ ਪੀਣ ਲੱਗ ਗਿਆ, ਤੇਰਾ ਮੂੰਹ ਮੋਟਾ ਹੋ ਗਿਆ।"
ਅੱਛਾ।
ਮਾਂ ਸਭ ਤੋਂ ਪਹਿਲਾਂ ਫੜਦੀ ਹੈ ਬੰਦੇ ਨੂੰ, ਹੈ ਨਾ, ਮਾਂ ਪਹਿਲਾਂ ਦੱਸਦੀ ਹੈ ਨਾ ਇਹ ਮਾੜੀ ਚੀਜ਼ ਹੈ, ਇਹ ਨਹੀਂ ਕਰਨੀ ਹੈਗੀ, ਨਹੀਂ ਮਾਂ ਐਵੇਂ ਖਾਣ ਪੀਣ ਤੇ।
ਹਾਂ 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 ਹਾਂ। ਹੂੰ। ਹਾਂ।
ਹੁਣ ਮੈਂ ਜਦੋਂ ਆਇਆ, ਹੁਣ ਤੂੰ ਪਤਲਾ ਹੋ ਗਿਆ, ਹੁਣ ਤੂੰ ਸੋਹਣਾ ਲੱਗਦਾ, ਠੀਕ ਲੱਗਦਾ।
ਹਾਂ।
ਪਰ ਮਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਇਹ ਰੋਲ ਲਈ ਕਰ ਰਿਹਾ ਜਾਂ ਕਿਵੇਂ ਕਰ ਰਿਹਾ।
ਰੋਲ ਹੀ ਕਰ।
ਮਾਂ ਨੂੰ ਇਹ ਹੁੰਦਾ ਕਿ ਮੇਰਾ ਪੁੱਤ ਸਵਸਥ ਰਹੇ, ਚੰਗਾ ਰਹੇ, ਨਿਰੋਗ ਰਹੇ, ਹੈ ਨਾ, ਦੁਨੀਆ ਦੀ ਸਾਰੀਆਂ ਖੁਸ਼ੀਆਂ ਉਹਨੂੰ ਮਿਲਣ।
ਹੂੰ।
ਸੋ ਮਾਵਾਂ ਹਮੇਸ਼ਾ ਆਪਣੇ ਪੁੱਤਾਂ ਨੂੰ ਦੇਖ ਕੇ ਖੁਸ਼ ਹੁੰਦੀਆਂ ਨੇ। ਉਹਨਾਂ ਸਾਰੇ।
ਫਿਲਮ ਫਿਰ ਇਹ ਵੀ ਦਿਖਾ ਕੇ ਲਿਆਉਂਗੇ ਨਾਲ ਮਦਰ ਨੂੰ?
ਮੈਂ ਐਕਸ਼ਨ ਫਿਲਮਾਂ ਜ਼ਿਆਦਾ ਮਾਤਾ ਨੂੰ ਦਿਖਾਉਂਦਾ ਨਹੀਂ, ਇੱਕ ਉਹ ਚੀਜ਼ ਮੈਂ, ਉਹ ਡਰ ਜਾਂਦੇ ਆ, ਉਹ ਸੀਰੀਅਸਲੀ ਲੈ ਜਾਂਦੇ ਆ ਉਹਨਾਂ ਚੀਜ਼ਾਂ ਨੂੰ ਆਪਣੇ ਆਪ ਤੇ।
ਹਾਂ, ਤੁਸੀਂ ਦੱਸਦੇ। ਹਾਂ ਹਾਂ ਹਾਂ।
ਇੱਕ ਉਹ ਥੋੜ੍ਹਾ ਹਾਰਟ ਪੇਸ਼ੈਂਟ ਨੇ, ਇਸ ਕਰਕੇ ਮੈਂ ਥੋੜ੍ਹਾ ਜਿਹਾ ਬਹੁਤ ਨੇ।
ਹੂੰ। ਤਾਂ ਮਦਰ ਫਿਰ ਕਿਵੇਂ ਦੇਖ ਰਹੇ ਨੇ Dev Kharoud ਨੂੰ? ਮਾਵਾਂ ਨੂੰ ਤਾਂ ਐਂ ਹੀ ਲੱਗਦਾ ਕਮਜ਼ੋਰ ਹੋ ਗਿਆ।
ਜਦੋਂ ਮੇਰਾ ਫੇਸ ਮੋਟਾ ਹੁੰਦਾ, "ਮੁੰਡਿਆ ਤੂੰ ਦਾ/ਰੂ ਪੀਣ ਲੱਗ ਗਿਆ, ਤੇਰਾ ਮੂੰਹ ਮੋਟਾ ਹੋ ਗਿਆ।"
ਅੱਛਾ।
ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਮੈਂ ਫਿਲਮਾਂ ਚ ਆਉਣਾ ਜਾਂ ਕੁਛ, ਜਮਾਂ ਫਰਕ ਨਹੀਂ ਪੈਂਦਾ ਉਹਨਾਂ ਨੂੰ।
ਬਿਲਕੁਲ ਨਹੀਂ ਪੈਂਦਾ?
ਪੈਂਦਾ ਹੀ ਨਹੀਂ ਉਹਨਾਂ ਨੂੰ, ਜਮਾਂ ਨਹੀਂ ਪੈਂਦਾ ਉਹਨਾਂ ਨੂੰ। ਮੈਂ ਉਹਨਾਂ ਨੂੰ ਥੋੜ੍ਹਾ ਜਿਹਾ ਕਹਿੰਦਾ ਹੁੰਦਾ ਕਈ ਵਾਰ, ਉਹ ਮੈਂ ਕਿਹਾ ਥੋੜ੍ਹਾ ਬਹੁਤਾ ਸੋਚ ਲਓ, ਮੇਰਾ ਬਾਹਰ ਅੰਦਰ ਨਾਮ ਹੈਗਾ ਮਾੜਾ ਮੋਟਾ।
ਅੱਛਾ। ਹਾਂ।
ਮਦਰ ਮੇਰੇ ਆਲਵੇਜ਼, ਉਹਨਾਂ ਨੂੰ ਕੋਈ ਜ਼ਿਆਦਾ ਪਤਾ ਨਹੀਂ ਹੈਗਾ ਫਿਲਮਾਂ ਬਾਰੇ।
ਹੂੰ।
ਮੈਂ ਐਵੇਂ ਤੁਹਾਨੂੰ ਕਹਿ ਕਿ ਉਹ ਮੈਨੂੰ ਦੇਖਦੇ ਨੇ, ਹਾਂ ਉਹ ਸਰੀਰਕ ਤੌਰ ਤੇ ਮੈਨੂੰ, ਹਾਂ ਇਹ ਉਹਨਾਂ ਨੂੰ ਪਤਾ ਲੱਗ ਜਾਂਦਾ।
ਨਹੀਂ, ਪਰ ਸਰੀਰਕ ਤੌਰ ਤੇ ਤਾਂ ਦੇਖਦੇ ਨੇ ਕਿ ਕਮਜ਼ੋਰ ਹੋ ਗਿਆ। ਹਾਂ, ਮਾਵਾਂ ਨੂੰ ਤਾਂ ਐਂ ਹੀ ਲੱਗਦਾ ਕਮਜ਼ੋਰ ਹੋ ਗਿਆ।
ਜਦੋਂ ਮੇਰਾ ਫੇਸ ਮੋਟਾ ਹੁੰਦਾ, "ਮੁੰਡਿਆ ਤੂੰ ਦਾ/ਰੂ ਪੀਣ ਲੱਗ ਗਿਆ, ਤੇਰਾ ਮੂੰਹ ਮੋਟਾ ਹੋ ਗਿਆ।"
ਅੱਛਾ।
ਮਾਂ ਸਭ ਤੋਂ ਪਹਿਲਾਂ ਫੜਦੀ ਹੈ ਬੰਦੇ ਨੂੰ, ਹੈ ਨਾ, ਮਾਂ ਪਹਿਲਾਂ ਦੱਸਦੀ ਹੈ ਨਾ ਇਹ ਮਾੜੀ ਚੀਜ਼ ਹੈ, ਇਹ ਨਹੀਂ ਕਰਨੀ ਹੈਗੀ, ਨਹੀਂ ਮਾਂ ਐਵੇਂ ਖਾਣ ਪੀਣ ਤੇ।
ਹਾਂ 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 ਹਾਂ। ਹੂੰ। ਹਾਂ।
ਹੁਣ ਮੈਂ ਜਦੋਂ ਆਇਆ, ਹੁਣ ਤੂੰ ਪਤਲਾ ਹੋ ਗਿਆ, ਹੁਣ ਤੂੰ ਸੋਹਣਾ ਲੱਗਦਾ, ਠੀਕ ਲੱਗਦਾ।
ਹਾਂ।
ਪਰ ਮਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਇਹ ਰੋਲ ਲਈ ਕਰ ਰਿਹਾ ਜਾਂ ਕਿਵੇਂ ਕਰ ਰਿਹਾ।
ਰੋਲ ਹੀ ਕਰ।
ਮਾਂ ਨੂੰ ਇਹ ਹੁੰਦਾ ਕਿ ਮੇਰਾ ਪੁੱਤ ਸਵਸਥ ਰਹੇ, ਚੰਗਾ ਰਹੇ, ਨਿਰੋਗ ਰਹੇ, ਹੈ ਨਾ, ਦੁਨੀਆ ਦੀ ਸਾਰੀਆਂ ਖੁਸ਼ੀਆਂ ਉਹਨੂੰ ਮਿਲਣ।
ਹੂੰ।
ਸੋ ਮਾਵਾਂ ਹਮੇਸ਼ਾ ਆਪਣੇ ਪੁੱਤਾਂ ਨੂੰ ਦੇਖ ਕੇ ਖੁਸ਼ ਹੁੰਦੀਆਂ ਨੇ। ਉਹਨਾਂ ਸਾਰੇ।
ਫਿਲਮ ਫਿਰ ਇਹ ਵੀ ਦਿਖਾ ਕੇ ਲਿਆਉਂਗੇ ਨਾਲ ਮਦਰ ਨੂੰ?
ਮੈਂ ਐਕਸ਼ਨ ਫਿਲਮਾਂ ਜ਼ਿਆਦਾ ਮਾਤਾ ਨੂੰ ਦਿਖਾਉਂਦਾ ਨਹੀਂ, ਇੱਕ ਉਹ ਚੀਜ਼ ਮੈਂ, ਉਹ ਡਰ ਜਾਂਦੇ ਆ, ਉਹ ਸੀਰੀਅਸਲੀ ਲੈ ਜਾਂਦੇ ਆ ਉਹਨਾਂ ਚੀਜ਼ਾਂ ਨੂੰ ਆਪਣੇ ਆਪ ਤੇ।
ਹਾਂ, ਤੁਸੀਂ ਦੱਸਦੇ। ਹਾਂ ਹਾਂ ਹਾਂ।
ਇੱਕ ਉਹ ਥੋੜ੍ਹਾ ਹਾਰਟ ਪੇਸ਼ੈਂਟ ਨੇ, ਇਸ ਕਰਕੇ ਮੈਂ ਥੋੜ੍ਹਾ ਜਿਹਾ ਬਹੁਤ ਨੇ।
ਹੂੰ। ਤਾਂ ਮਦਰ ਫਿਰ ਕਿਵੇਂ ਦੇਖ ਰਹੇ ਨੇ Dev Kharoud ਨੂੰ? ਮਾਵਾਂ ਨੂੰ ਤਾਂ ਐਂ ਹੀ ਲੱਗਦਾ ਕਮਜ਼ੋਰ ਹੋ ਗਿਆ।
ਜਦੋਂ ਮੇਰਾ ਫੇਸ ਮੋਟਾ ਹੁੰਦਾ, "ਮੁੰਡਿਆ ਤੂੰ ਦਾ/ਰੂ ਪੀਣ ਲੱਗ ਗਿਆ, ਤੇਰਾ ਮੂੰਹ ਮੋਟਾ ਹੋ ਗਿਆ।"
ਅੱਛਾ।
ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਮੈਂ ਫਿਲਮਾਂ ਚ ਆਉਣਾ ਜਾਂ ਕੁਛ, ਜਮਾਂ ਫਰਕ ਨਹੀਂ ਪੈਂਦਾ ਉਹਨਾਂ ਨੂੰ।
ਬਿਲਕੁਲ ਨਹੀਂ ਪੈਂਦਾ?
ਪੈਂਦਾ ਹੀ ਨਹੀਂ ਉਹਨਾਂ ਨੂੰ, ਜਮਾਂ ਨਹੀਂ ਪੈਂਦਾ ਉਹਨਾਂ ਨੂੰ। ਮੈਂ ਉਹਨਾਂ ਨੂੰ ਥੋੜ੍ਹਾ ਜਿਹਾ ਕਹਿਣਾ ਹੁੰਦਾ ਕਈ ਵਾਰ, ਉਹ ਮੈਂ ਕਿਹਾ ਥੋੜ੍ਹਾ ਬਹੁਤਾ ਸੋਚ ਲਓ, ਮੇਰਾ ਬਾਹਰ ਅੰਦਰ ਨਾਮ ਹੈਗਾ ਮਾੜਾ ਮੋਟਾ।
ਅੱਛਾ। ਹਾਂ।
ਮਦਰ ਮੇਰੇ ਆਲਵੇਜ਼, ਉਹਨਾਂ ਨੂੰ ਕੋਈ ਜ਼ਿਆਦਾ ਪਤਾ ਨਹੀਂ ਹੈਗਾ ਫਿਲਮਾਂ ਬਾਰੇ।
ਹੂੰ।
ਮੈਂ ਐਵੇਂ ਤੁਹਾਨੂੰ ਕਹਿ ਕਿ ਉਹ ਮੈਨੂੰ ਦੇਖਦੇ ਨੇ, ਹਾਂ ਉਹ ਸਰੀਰਕ ਤੌਰ ਤੇ ਮੈਨੂੰ, ਹਾਂ ਇਹ ਉਹਨਾਂ ਨੂੰ ਪਤਾ ਲੱਗ ਜਾਂਦਾ।
ਨਹੀਂ, ਪਰ ਸਰੀਰਕ ਤੌਰ ਤੇ ਤਾਂ ਦੇਖਦੇ ਨੇ ਕਿ ਕਮਜ਼ੋਰ ਹੋ ਗਿਆ। ਹਾਂ, ਮਾਵਾਂ ਨੂੰ ਤਾਂ ਐਂ ਹੀ ਲੱਗਦਾ ਕਮਜ਼ੋਰ ਹੋ ਗਿਆ।
ਜਦੋਂ ਮੇਰਾ ਫੇਸ ਮੋਟਾ ਹੁੰਦਾ, ਮੁੰਡਿਆ ਤੂੰ ਦਾਰੂ ਪੀਣ ਲੱਗ ਗਿਆ, ਤੇਰਾ ਮੂੰਹ ਮੋਟਾ ਹੋ ਗਿਆ।
ਅੱਛਾ।
ਮਾਂ ਸਭ ਤੋਂ ਪਹਿਲਾਂ ਫੜਦੀ ਹੈ ਬੰਦੇ ਨੂੰ, ਹਨਾ, ਮਾਂ ਪਹਿਲਾਂ ਦੱਸਦੀ ਹੈ ਨਾ ਇਹ ਮਾੜੀ ਚੀਜ਼ ਹੈ, ਇਹ ਨਹੀਂ ਕਰਨੀ ਹੈਗੀ, ਨਹੀਂ ਮਾਂ ਐਵੇਂ ਖਾਣ ਪੀਣ ਤੇ।
ਹਾਂ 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 ਹਾਂ। ਹੂੰ। ਹਾਂ
ਹੁਣ ਮੈਂ ਜਦੋਂ ਆਇਆ, ਹੁਣ ਤੂੰ ਪਤਲਾ ਹੋ ਗਿਆ, ਹੁਣ ਤੂੰ ਸੋਹਣਾ ਲੱਗਦਾ, ਠੀਕ ਲੱਗਦਾ।
ਹਾਂ।
ਪਰ ਮਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਇਹ ਰੋਲ ਲਈ ਕਰ ਰਿਹਾ ਜਾਂ ਕਿਵੇਂ ਕਰ ਰਿਹਾ।
ਰੋਲ ਲਈ ਕਰ।
ਮਾਂ ਨੂੰ ਇਹ ਹੁੰਦਾ ਕਿ ਮੇਰਾ ਪੁੱਤ ਸਵਸਥ ਰਹੇ, ਚੰਗਾ ਰਹੇ, ਨਿਰੋਗ ਰਹੇ, ਹਨਾ, ਦੁਨੀਆ ਦੀ ਸਾਰੀਆਂ ਖੁਸ਼ੀਆਂ ਉਹਨੂੰ ਮਿਲਣ।
ਹੂੰ।
ਸੋ ਮਾਵਾਂ ਹਮੇਸ਼ਾ ਆਪਣੇ ਪੁੱਤਾਂ ਨੂੰ ਦੇਖ ਕੇ ਖੁਸ਼ ਹੁੰਦੀਆਂ ਨੇ। ਉਹਨਾਂ ਸਾਰੇ
ਫਿਲਮ ਫਿਰ ਇਹ ਵੀ ਦਿਖਾ ਕੇ ਲਿਆਉਂਗੇ ਨਾਲ ਮਦਰ ਨੂੰ?
ਮੈਂ ਐਕਸ਼ਨ ਫਿਲਮਾਂ ਜ਼ਿਆਦਾ ਮਾਤਾ ਨੂੰ ਦਿਖਾਉਂਦਾ ਨਹੀਂ, ਇੱਕ ਉਹ ਚੀਜ਼ ਮੈਂ ਉਹ ਡਰ ਜਾਂਦੇ ਆ, ਉਹ ਸੀਰੀਅਸਲੀ ਲੈ ਜਾਂਦੇ ਆ ਉਹਨਾਂ ਚੀਜ਼ਾਂ ਨੂੰ ਆਪਣੇ ਆਪ 'ਤੇ।
ਹਾਂ, ਤੁਸੀਂ ਦੱਸਦੇ ਹਾਂ। ਹਾਂ ਹਾਂ।
ਇੱਕ ਉਹ ਥੋੜ੍ਹਾ ਹਾਰਟ ਪੇਸ਼ੈਂਟ ਨੇ, ਇਸ ਕਰਕੇ ਮੈਂ ਥੋੜ੍ਹਾ ਜਿਹਾ।
ਹੂੰ। ਤਾਂ।